ਇਧਰੋਂ ਆ ਟੂਟੀ ਚੋਂ ਦੇਤਾ, ਇਧਰੋਂ ਸਪਲਾਈ ਮੰਨ ਲਓ ਆਹ ਚੀਜ਼ ਹਨਾ, ਇੱਥੇ ਦਾ ਗੇਟ ਵੱਲ ਲੱਗ ਗਿਆ ਹਨਾ ਟੂਟੀ ਦਾ।
ਹਾਂ। ਹੂੰ। ਹਾਂ ਹਾਂ
ਠੀਕ ਆ, ਆਹ ਚੀਜ਼ ਵੀ ਆਪਾਂ ਟੂਟੀ ਚਲਾਉਣਾ ਤਾਂ ਆਹ ਚੀਜ਼ ਆ ਗਈ ਹਨਾ।
ਹਾਂ, ਜੇ ਟੂਟੀ ਹੈਗੀ ਕੋਲੇ ਤੇ ਉਹਦੇ ਚ ਆਹ ਲੱਗ ਜੂ, ਜੇ ਊਂ ਮੁੜਮਣਾ ਹੈਗਾ ਉਹਦੇ ਚ ਆਹ ਵੀ ਕੱਸਿਆ ਜਾਊਗਾ।
ਹਾਂ ਠੀਕ ਹੈ, ਠੀਕ ਹੈ।
ਤੇ ਜੇ ਢੋਲ ਧਰਨਾ ਤੂੰ ਢੋਲ ਚ ਫਿਰ ਆਹ ਪਾਈਪ ਹੀ ਪਾ ਦੇ ਸਿੱਧੀ ਬਸ।
ਹਾਂ, ਢੋਲ ਚ ਹੀ ਸਿੱਧੀ ਪੈਪ ਪੈ ਜੂਗੀ।
ਹਾਂ ਬਸ ਫਿਰ ਸਿੱਟ ਦੇ, ਹੋਰ ਕੀ, ਇਹਦੇ ਮੂਹਰੇ ਉਹ ਬੰਨ ਦੀ ਮਾੜਾ ਜਿਹਾ ਕੁਛ। ਪਰ ਉਹ ਫਿਲਟਰ ਹੈਗਾ ਗਾ।
ਠੀਕ ਹੈ। ਉਸ ਤੋਂ ਬਾਅਦ ਫਿਰ ਆ ਗਿਆ ਆਪਣੇ ਕੋਲ ਇੱਧਰ ਪੈਪ ਆ ਆਉਂਦੀ ਆਉਂਦੀ ਆ ਗਿਆ ਆਪਣੇ ਕੋਲ। ਆ ਕੀ, ਇਹਨੂੰ ਕੀ ਕਹਿੰਦੇ ਆ? ਇਹ ਫਿਲਟਰ, ਇਹ ਫਿਲਟਰ ਆ, ਆਰਓ ਵਾਲਾ ਫਿਲਟਰ ਆ ਗਿਆ ਨਾ।
ਫਿਲਟਰ ਉਹ ਆਰ ਵਾਲਾ ਫਿਲਟਰ ਹੀ ਹੈ। ਹਾਂ ਉਹੀ ਫਿਲਟਰ ਹੈ।
ਇਧਰੋਂ ਜਿਹੜੀ ਆਪਣੀ ਟੂਟੀ ਵਾਲੀ ਸਪਲਾਈ ਉਹ ਇਹਦੇ ਵਿੱਚ ਆ ਗਈ।
ਆਰ ਉਹ ਚ ਦੇ ਦੇ, ਫਿਲਟਰ ਚ ਦੇ, ਫਿਲਟਰ ਤੋਂ ਦੇ ਦੇ ਮੋਟਰ ਨੂੰ।
ਠੀਕ ਹੈ। ਉਸ ਤੋਂ ਬਾਅਦ ਇੱਕ ਨਾਲ ਮੋਟਰ ਨੂੰ। ਠੀਕ ਹੈ,
ਹਾਂ, ਤੇ ਮੋਟਰ ਤੋਂ ਸਪਲਾਈ ਫੁਹਾਰਿਆਂ ਨੂੰ।
ਮੋਟਰ ਤੋਂ ਸਪਲਾਈ ਜਾਂਦੀ ਹੋਈ ਇੱਧਰ ਆ ਗਈ ਆ ਫੁਹਾਰੇ ਨੂੰ ਹਨਾ।
ਹਾਂ ਬਸ ਆਹੀ ਕੰਮ ਆ।
ਠੀਕ ਆ।
ਤੇ ਆਹ ਤਾਂ ਪਲੱਗ ਉਹਨਾਂ ਦਾ ਬਣਿਆ ਹੀ ਹੁੰਦਾ ਹੈਗਾ, ਆਹ ਤਾਂ ਤਾਰਾਂ ਇਹਦੇ ਨਾਲ ਹੀ ਜੋੜਦੇ ਸਿੱਧੀਆਂ ਕੱਢੀਆਂ ਹੁੰਦੀਆਂ ਤਾਰਾਂ ਬਸ,
ਅੱਛਾ, ਬਸ ਇੱਧਰ ਤਾਰਾਂ ਕੱਢੀਆਂ ਹੁੰਦੀਆਂ ਮੋਟਰ ਨਾਲ ਆਪਣਾ, ਆਹ ਲਾਲ ਨਾਲ ਲਾਲ ਜੋੜਤੀ, ਕਾਲੀ ਨਾਲ ਕਾਲੀ ਜੋੜ, ਉਧਰੋਂ ਪਲੱਗ ਪਾ ਤਾ।
ਕਾਲੀ ਨਾਲ ਕਾਲੀ ਜੋੜਦੀ ਤੇ ਉਹਦੇ ਚ ਪਲੱਗ ਪਾ ਦੀ ਬਸ। ਹਾਂ ਲਾਈ ਉਹਨੂੰ ਉਹਦੇ ਨੇੜੇ ਜਿੱਥੇ ਆ, ਜਾਂ ਫਿਰ ਉਹ ਨੇੜੇ ਕਰ ਲਈ ਜਗਾੜ।
ਠੀਕ ਆ, ਬਸ ਠੀਕ ਆ।
ਹਾਂ
ਹੁਣ ਮੇਰੇ ਹਿਸਾਬ 'ਚ ਆ ਗਿਆ, ਆਪਾਂ ਇਸ ਹਿਸਾਬ ਨਾਲ ਲਾ ਦਾਂਗੇ।
ਹਾਂ।